ਚਾਹੇ ਪੱਕੇ ਰੋਜ਼ਗਾਰ ਦੇ ਵਿੱਚ ਇੱਥੇ ਬੈਠੇ ਆ, ਚਾਹੇ ਅਸੀਂ ਪੈਨਸ਼ਨਰ ਹੈ, ਚਾਹੇ ਕੱਚੇ ਕਾਮੇ ਆ, ਜਿਹੜਾ ਸਾਡੇ ਪੱਕੇ ਹੋਣ ਦਾ ਤੇ ਸਾਡੇ ਪੈਨਸ਼ਨਰੀ ਲਾਭ ਲੈਣ ਦਾ, ਜਿਹੜੀ ਉਜਰਤੀ ਪ੍ਰਣਾਲੀ ਤਹਿਤ ਜਿਹੜਾ ਅਸੀਂ ਪੱਕੇ ਜਿਹੜੇ ਤਨਖਾਹ ਲੈਣ ਦੀ ਜਿਹੜੀ ਗੱਲ ਕਰਦੇ ਆ, ਇਹ ਸਾਡੀ ਮੱਧਮ ਪੈਣੀ ਹੈ। ਤੇ ਇਸ ਕਰਕੇ ਅੱਜ ਲੋੜ ਹੈ ਕਿ ਬਈ ਜਿੱਥੇ ਅਸੀਂ ਆਰਥਿਕ ਮੰਗਾਂ ਦੇ ਵਿੱਚ ਅਸੀਂ ਲੜਾਈ ਲੜਨੀ ਹੈ, ਉੱਥੇ ਜਿਹੜੀ ਬੁਨਿਆਦੀ ਮੰਗਾਂ ਉਹਨਾਂ ਦੇ ਵਿੱਚ ਲੜਾਈ ਲੜਨੀ ਪੈਣੀ ਹੈ। ਜਿਹੜੇ ਲੋਕ ਹਿੱਤਾਂ ਦੇ ਅਦਾਰੇ, ਜਿਹੜੇ ਉਹ ਕਿਸੇ ਵੀ ਅਦਾਰੇ ਹੋਣ, ਉਹਨਾਂ ਨੂੰ ਨਿੱਜੀਕਰਨ ਦੇ ਰਾਹ ਦੇ ਵਿੱਚ ਜਾਣ ਤੇ ਰੋਕਣਾ ਚਾਹੀਦਾ। ਇਸ ਕਰਕੇ ਅੱਜ ਹਰ ਤਬਕਾ ਇਸ ਨਿੱਜੀਕਰਨ ਦੇ ਪ੍ਰਭਾਵ ਦੇ ਥੱਲੇ ਆਇਆ ਹੋਇਆ, ਹਰ ਤਬਕਾ ਇਸ ਦੇ ਫੇਟ ਦੇ ਵਿੱਚ ਆਇਆ ਹੋਇਆ। ਫੇਰ ਲੜਨ ਵਾਸਤੇ ਅਸੀਂ ਇਕੱਲੇ ਇਕੱਲੇ ਕਿਉਂ? ਅੱਜ ਇੱਕ ਨਵੀਂ ਪਿਰਤ ਸ਼ੁਰੂ ਕੀਤੀ ਹੋਈ ਹੈ ਪੰਜਾਬ ਰਾਜ ਬਿਜਲੀ ਬੋਰਡ ਦੇ ਵਿੱਚ, ਜਿਹੜੇ ਕੈਡਰ ਵਾਈਜ਼ ਜਥੇਬੰਦੀਆਂ ਬਣਾ ਕੇ ਸੰਘਰਸ਼ ਕਰਨ ਵਾਸਤੇ ਥੜੇ ਬਣਾਉਣ ਦੀ ਗੱਲ ਕਰਦੇ ਆ। ਜਦੋਂ ਏਡੀ ਤਕੜੀ ਥੜੇ, ਜੁਆਇੰਟ ਫੋਰਮ, ਏਕਤਾ ਮੰਚ, ਟੈਕਨੀਕਲ ਸਰਵਿਸ ਯੂਨੀਅਨ ਭੰਗਲ, ਜਿਹੜਾ ਲਗਾਤਾਰ ਸੰਘਰਸ਼ ਲੜ ਕੇ ਬਿਜਲੀ ਬੋਰਡ ਦਾ ਤੋੜਿਆ ਹੋਇਆ, 2003 ਤੋਂ ਲੈ ਕੇ 2010 ਤੱਕ ਅਸੀਂ ਬਿਜਲੀ ਬੋਰਡ ਨੂੰ ਅੱਗੇ ਬਚਾ ਕੇ ਲੈ ਕੇ ਗਏ ਆ। ਤੇ ਉਸ ਵੇਲੇ ਜਦੋਂ 2010 ਦੇ ਵਿੱਚ ਬਿਜਲੀ ਬੋਰਡ ਨੂੰ ਤੋੜਿਆ ਗਿਆ, ਉਸ ਵੇਲੇ ਇੱਕ ਜਥੇਬੰਦੀ ਨੇ ਬੋਰਡ ਮੈਨੇਜਮੈਂਟ ਨੂੰ ਇਹ ਲਿਖ ਕੇ ਦਿੱਤਾ ਸੀ ਕਿ ਵੀ ਅਸੀਂ ਹੜਤਾਲ ਨਹੀਂ ਕਰਾਂਗੇ, ਅਸੀਂ ਮੁਲਾਜ਼ਮਾਂ ਨਾਲ ਨਹੀਂ ਜਾਵਾਂਗੇ, ਅਸੀਂ ਬੋਰਡ ਮੈਨੇਜਮੈਂਟ ਨਾਲ ਖੜਾਂਗੇ, ਸਾਡੀਆਂ ਮੰਗਾਂ ਮੰਨੀਆਂ ਜਾਣ। ਪਰ ਉਸ ਵੇਲੇ ਲੋਕਾਂ ਨਾਲ ਧੋਖਾ ਕਰਕੇ ਜਿਹੜਾ ਮੈਨੇਜਮੈਂਟ ਨਾਲ ਖੜੀਆਂ ਜਥੇਬੰਦੀਆਂ ਅੱਜ ਦਾਅਵੇ ਕਰਦੀਆਂ ਨੇ ਕਿ ਬਈ ਤੁਸੀਂ ਆ ਕੈਡਰ ਪਾਸੇ ਹੋ ਕੇ ਸਾਡੇ ਨਾਲ ਖੜ ਜਾਓ, ਅਸੀਂ ਤੁਹਾਡੀਆਂ ਦੀ ਲੋੜ ਹੈ। ਇੱਥੇ ਜਥੇਬੰਦੀਆਂ ਦਾ ਵਿਰੋਧ ਕਰਕੇ ਨਹੀਂ, ਸਾਡੇ ਜਿਹੜਾ ਲੁੱਟਣ ਵਾਲਾ ਦੁਸ਼ਮਣ ਹੈ, ਉਹਦੇ ਵਿਰੋਧ ਦੇ ਵਿੱਚ ਸਾਨੂੰ ਇਕਮਤ ਹੋ ਕੇ ਸੰਘਰਸ਼ ਲੜਾਂਗੇ, ਤਾਂ ਹੀ ਸਾਡੀਆਂ ਮੰਗਾਂ ਪੂਰੀਆਂ ਹੋਣੀਆਂ ਨੇ। ਜਿਵੇਂ ਸਾਥੀ ਜ਼ਿਕਰ ਕਰਕੇ ਗਏ ਆ ਕਿ 1990 ਤੋਂ ਦਸ਼ਕ ਦੇ ਬਾਅਦ ਜਿਹੜਾ ਨਿੱਜੀਕਰਨ ਦਾ ਹੱਲਾ ਸਾਡੇ ਉੱਤੇ ਬੋਲਿਆ ਗਿਆ, ਉਸ ਦੇ ਤਹਿਤ ਸਾਡੀ ਜਿਹੜੀ ਪੱਕੀ ਉਜਰਤੀ ਭਰਤੀ ਹੁੰਦੀ ਸੀ, ਉਹਨੂੰ ਰੋਕ ਲਾ ਕੇ ਤੇ ਠੇਕਾ ਪ੍ਰਣਾਲੀ ਤਹਿਤ ਜਿਹੜੀ ਭਰਤੀ ਕੀਤੀ ਗਈ, ਤੇ ਉਸ ਦੇ ਵਿੱਚ ਵੀ ਅੱਜ ਜਿਹੜੇ ਠੇਕਾ ਕਾਮਿਆਂ ਵੱਲੋਂ ਜਿਹੜਾ ਲਗਾਤਾਰ ਸੰਘਰਸ਼ ਕਰਕੇ ਸਰਕਾਰ ਦੇ ਨੱਕ ਤੇ ਦਮ ਕੀਤਾ ਹੋਇਆ ਕਿ ਬਈ ਪੱਕੇ ਕਰਨ ਵਾਸਤੇ, ਤੇ ਉਸ ਦੇ ਬੌਖਲਾਹਟ 'ਚ ਆ ਕੇ ਸਰਕਾਰ ਵੱਲੋਂ ਇੱਕ ਨਿੱਜੀਕਰਨ ਦਾ ਇੱਕ ਨਵਾਂ ਹੱਲਾ ਵਿੱਢਿਆ, ਜਿਹੜਾ ਕਿ ਰਿਟਾਇਰੀ ਸਾਥੀਆਂ ਨੂੰ ਮੁੜ ਲਿਆ ਕੇ ਬੋਰਡ ਦੇ ਵਿੱਚ 6 ਮਹੀਨੇ ਵਾਸਤੇ ਕੰਮ ਤੇ ਲਿਆਉਣਾ। ਇਹ ਸਾਫ਼ ਤੌਰ ਤੇ ਜ਼ਾਹਿਰ ਹੁੰਦਾ ਕਿ ਬਈ ਅੱਜ ਸਰਕਾਰ ਜੋ ਨਿੱਜੀਕਰਨ ਦੀ ਨੀਤੀ ਹੈ, ਉਹਨੂੰ ਛੱਡਣ ਨੂੰ ਤਿਆਰ ਨਹੀਂ। ਜੇ ਨਿੱਜੀਕਰਨ ਦੀ ਨੀਤੀ ਜੇ ਨਹੀਂ ਛੱਡੀ ਜਾਂਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਸੀਂ ਚਾਹੇ ਪੱਕੇ ਰੋਜ਼ਗਾਰ ਦੇ ਵਿੱਚ ਇੱਥੇ ਬੈਠੇ ਹਾਂ, ਚਾਹੇ ਅਸੀਂ ਪੈਨਸ਼ਨਰ ਹੈ, ਚਾਹੇ ਕੱਚੇ ਕਾਮੇ ਆ, ਜਿਹੜਾ ਸਾਡੇ ਪੱਕੇ ਹੋਣ ਦਾ ਤੇ ਸਾਡੇ ਪੈਨਸ਼ਨਰੀ ਲਾਭ ਲੈਣ ਦਾ ਜਿਹੜੀ ਉਜਰਤੀ ਪ੍ਰਣਾਲੀ ਤਹਿਤ ਜਿਹੜਾ ਅਸੀਂ ਪੱਕੇ ਜਿਹੜੇ ਤਨਖਾਹ ਲੈਣ ਦੀ ਜਿਹੜੀ ਗੱਲ ਕਰਦੇ ਆ, ਇਹ ਸਾਡੀ ਮੱਧਮ ਪੈਣੀ ਹੈ। ਤੇ ਇਸ ਕਰਕੇ ਅੱਜ ਲੋੜ ਹੈ ਕਿ ਬਈ ਜਿੱਥੇ ਅਸੀਂ ਆਰਥਿਕ ਮੰਗਾਂ ਦੇ ਵਿੱਚ ਅਸੀਂ ਲੜਾਈ ਲੜਨੀ ਹੈ, ਉੱਥੇ ਜਿਹੜੀ ਬੁਨਿਆਦੀ ਮੰਗਾਂ ਉਹਨਾਂ ਦੇ ਵਿੱਚ ਲੜਾਈ ਲੜਨੀ ਪੈਣੀ ਹੈ। ਜਿਹੜੇ ਲੋਕ ਹਿੱਤਾਂ ਦੇ ਅਦਾਰੇ ਜਿਹੜੇ
ਹਾਂਜੀ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ।
Welcome madam ਜੀ।
ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਲੈਣਾ ਸਭ ਦੇ ਨਾਲ।